ਬਾਬਾ ਕਹਿੰਦੇ ਹਨ, ਬੱਚੇ ਲਾਈਟ ਹਾਊਸ, ਮਾਈਟ ਹਾਊਸ ਬਣ ਕੇ ਵਿਸ਼ਵ ਗਗਨ ਵਿੱਚ ਆਪਣੀ ਰੋਸ਼ਨੀ ਫੈਲਾਓ। ਇਸੇ ਰੋਸ਼ਨੀ ਨਾਲ ਵਿਸ਼ਵ ਪਰਿਵਰਤਨ ਦਾ ਕਾਰਜ ਹੋਵੇਗਾ। ਬੱਚੇ ਦ੍ਰਿੜਤਾਪੂਰਵਕ ਪੁਰਸ਼ਾਰਥ ਕਰਨਾ ਹੈ, ਹਰ ਸੈਕਿੰਡ ਦਾ ਪੁਰਸ਼ਾਰਥ। ਪੁਰਸ਼ਾਰਥ ਵਿੱਚ ਉਤਰਾਅ ਚੜ੍ਹਾਅ ਨੂੰ ਨਹੀਂ ਦੇਖਣਾ। ਦ੍ਰਿੜ ਰਹੋ, ਕਰਦੇ ਰਹੋ, ਫਿਰ ਤੁਹਾਡੀ ਨਈਆ ਦਾ ਖਵੱਈਆ ਬਾਬਾ ਆਪ ਬਣ ਜਾਵੇਗਾ। ਜਿਸ ਨਈਆ ਦਾ ਖਵੱਈਆ ਖੁਦ ਪਰਮਾਤਮਾ ਹੋਵੇ, ਉਹ ਮੰਜ਼ਿਲ ਤੇ ਸਮੇਂ ਤੋਂ ਪਹਿਲਾਂ ਨਾ ਪਹੁੰਚੇ, ਇਹ ਹੋ ਨਹੀਂ ਸਕਦਾ। ਇਸ ਲਈ ਨਿਸ਼ਚੇ ਨਾਲ, ਨਸ਼ੇ ਨਾਲ ਅਤੇ ਨਿਸ਼ਚਿੰਤ ਹੋ ਕੇ ਆਪਣੀ ਮੰਜ਼ਿਲ ਵੱਲ ਵੱਧਦੇ ਜਾਓ। ਬੱਚੇ ਆਪ ਹੀ ਆਪਣੇ ਪੁਰਸ਼ਾਰਥ ਨੂੰ ਚੈੱਕ ਕਰੋ। ਜੋ ਬੱਚੇ ਤੀਵਰ ਪੁਰਸ਼ਾਰਥੀ ਹਨ, ਜਿਨ੍ਹਾਂ ਦੀ ਸੌ ਪਰਸੈਂਟ ਅਟੈਂਸ਼ਨ ਆਪਣੀ ਮਨ ਬੁੱਧੀ ਸੰਸਕਾਰਾਂ ਉੱਤੇ ਹੈ, ਜਾਂ ਜੋ ਸਿਰਫ ਆਪਣੇ ਆਪ ਨੂੰ ਬਦਲਣ ਦੇ ਇੱਛੁਕ ਹਨ, ਉਹਨਾਂ ਦੀ ਸੌ ਪਰਸੈਂਟ ਜ਼ਿੰਮੇਵਾਰੀ ਬਾਪ ਦੀ ਹੈ ਅਤੇ ਉਹ ਬੱਚੇ ਬੇਫਿਕਰ ਹੋ ਕੇ ਪੁਰਸ਼ਾਰਥ ਕਰਨ। ਇਹ ਨਾ ਸੋਚਣ ਕਿ ਅਜੇ ਤੱਕ ਪੁਰਾਣੇ ਸੰਸਕਾਰ ਆ ਰਹੇ ਹਨ, ਪਰਿਵਰਤਨ ਨਹੀਂ ਹੋ ਰਹਾ। ਬੱਚੇ ਤੀਵਰ ਪੁਰਸ਼ਾਰਥੀ ਬੱਚਿਆਂ ਦਾ ਸੂਖਸ਼ਮ ਅਤੇ ਸਥੂਲ ਤਰੀਕੇ ਨਾਲ ਆਪਣੇ ਆਪ ਅਸ਼ਰਜਨਕ ਪਰਿਵਰਤਨ ਹੋਵੇਗਾ। ਇਸ ਲਈ ਇੱਕ ਰਸ ਪੁਰਸ਼ਾਰਥ ਕਰਦੇ ਰਹੋ। ਜੋ ਬੱਚੇ ਯਥਾ ਸ਼ਕਤੀ ਪੁਰਸ਼ਾਰਥ ਕਰ ਰਹੇ ਹਨ ਜਾਂ ਅਜੇ ਵੀ ਕੀ ਕਿਉਂ ਅਜੇ ਦੇ ਪ੍ਰਸ਼ਨਾਂ ਵਿੱਚ ਫਸੇ ਹੋਏ ਹਨ, ਉਹਨਾਂ ਕੋਲ ਹਾਲੇ ਵੀ ਸਮਾਂ ਹੈ, ਆਪਣਾ ਸੌ ਪਰਸੈਂਟ ਸਮਾਂ ਸਫਲ ਕਰ ਲੈਣ। ਬਾਬਾ ਪਹਿਲਾਂ ਵੀ ਸਮਝਾ ਚੁੱਕੇ ਹਨ ਕਿ ਪੇਪਰ ਹਰ ਆਤਮਾ ਦੇ ਕੋਲ ਵੱਖ-ਵੱਖ ਰੂਪ ਵਿੱਚ ਆ ਰਹੇ ਹਨ, ਪਰ ਤੀਵਰ ਪੁਰਸ਼ਾਰਥੀ ਬੱਚੇ ਸੌ ਪਰਸੈਂਟ ਬਾਪ ਨੂੰ ਸਮਰਪਿਤ ਹੋ ਕੇ ਬੇਫਿਕਰ ਅਤੇ ਪਰਿਵਰਤਨ ਵਿੱਚ ਲੱਗੇ ਹੋਏ ਹਨ। ਪਰ ਕੁਝ ਬੱਚੇ ਆਪਣੇ ਸੰਸਕਾਰਾਂ ਦੇ ਵਸ਼ੀਭੂਤ ਹੋ ਕੇ ਆਪਣੇ ਸਮੇਂ ਨੂੰ ਵਿਅਰਥ ਕਰ ਰਹੇ ਹਨ। ਦੇਖੋ ਬੱਚੇ, ਬਾਬਾ ਕੋਟਾਂ ਵਿੱਚੋਂ ਕੋਈ ਤੇ ਕੋਈ ਵਿੱਚੋਂ ਕੋਈ, ਉਹਨਾਂ ਵਿੱਚੋਂ ਵੀ ਕੁਝ ਨੂੰ ਆ ਕੇ ਪਰਸਨਲ ਪਾਲਣਾ ਦੇ ਰਿਹਾ ਹੈ। ਇਸ ਦੇ ਮਹੱਤਵ ਨੂੰ ਸਮਝਦੇ ਹੋਏ ਆਪਣੇ ਸਮੇਂ ਨੂੰ ਸਫਲ ਕਰੋ, ਨਹੀਂ ਤਾਂ ਅੰਤ ਵਿੱਚ ਬਹੁਤ ਪਛਤਾਉਣਾ ਪਵੇਗਾ। ਤੁਹਾਡਾ ਭਾਗਿਆ ਤੁਹਾਡੇ ਹੱਥ ਵਿੱਚ ਹੈ। ਆਪਣੇ ਆਪ ਨੂੰ ਹੀ ਪੁੱਛੋ, ਨੰਬਰ ਵਨ ਵਿੱਚ ਆਉਣਾ ਜਾਂ ਨੰਬਰਵਾਰ ਵਿੱਚ? ਬਾਪ ਅੱਜ ਵੀ ਉਹਨਾਂ ਬੱਚਿਆਂ ਨੂੰ ਪੂਰਾ ਸਹਿਯੋਗ ਦੇਵੇਗਾ ਜੋ ਬੱਚੇ ਅੱਜ ਤੋਂ ਤੀਵਰ ਪੁਰਸ਼ਾਰਥ ਕਰਨਾ ਸ਼ੁਰੂ ਕਰ ਦੇਣਗੇ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।